ਹੁਣ ਦੇਖੋ, ਕੱਪੜੇ ਦੇ ਵਿੱਚ ਦੀ ਸੂਈ ਕੱਢ ਕੇ ਗੰਢ ਨਹੀਂ ਮਾਰਨੀ, ਇਹ ਗਲਤ ਵੇ ਆ, ਠੀਕ ਹੈ? ਕੱਪੜੇ ਦੇ ਵਿੱਚ ਦੀ ਕੱਢ ਕੇ ਗੰਢ ਨਹੀਂ ਮਾਰਨੀ। ਆਪਾਂ ਕੀ ਕਰਨਾ, ਜੋ ਆਪਣਾ ਥ੍ਰੈਡ ਪਾਇਆ ਹੋਇਆ, ਉਹ ਥ੍ਰੈਡ ਦੇ ਵਿੱਚ ਦੀ ਸੂਈ ਕੱਢ ਕੇ ਧਾਗੇ ਦਾ ਉੱਪਰ ਦੀ ਐਵੇਂ ਵਲ ਪਾ ਲੈਣਾ, ਠੀਕ? ਤੇ ਐਵੇਂ ਗੰਢ ਮਾਰ ਦੇਣੀ ਆ। ਫੇਰ ਐਵੇਂ ਹੀ ਧਾਗੇ ਦਾ ਉੱਪਰ ਦੀ ਵਲ ਪਾ ਕੇ ਫੇਰ ਗੰਢ ਮਾਰ ਦੇਣੀ ਆ। ਫੇਰ ਇਦਾਂ ਹੀ ਤਿੰਨ ਗੰਢ ਮਾਰਨੀਆਂ ਜ਼ਰੂਰੀ ਆ, ਠੀਕ ਹੈ? ਨਹੀਂ ਤਾਂ ਕੀ ਹੁੰਦਾ ਵਾ, ਬਾਅਦ ਵਿੱਚ ਇਹ ਖੁੱਲ ਜਾਂਦੀ ਆ ਗੰਢ। ਹੁਣ ਨੈਕਸਟ ਵਾਲਾ ਜਿਹੜਾ ਸਟਿਚ ਹੈਗਾ, ਉਹ ਹੈ ਵਿਪਡ ਬੈਕ ਸਟਿਚ। ਉਹਦੇ ਲਈ ਤੁਸੀਂ ਜਿੰਨਾ ਜਿਨ੍ਹਾਂ ਨੂੰ ਬੈਕ ਸਟਿਚ ਬਣਾਉਣਾ ਆ ਗਿਆ, ਬੈਕ ਸਟਿਚ ਬਣਾ ਦਿਓ ਜਲਦੀ ਜਲਦੀ। ਫਿਰ ਆਪਣਾ ਉਸ ਤੋਂ ਬਾਅਦ ਵਿਪਡ ਬੈਕ ਬਣੂਗਾ। ਬੈਕ ਸਟਿਚ ਜਲਦੀ ਜਲਦੀ ਬਣਾ ਦਿਓ। ਇੱਥੇ ਜਿਹੜੀ ਇਹ ਤੀਜੀ ਲਾਈਨ ਆ, ਇੱਕ ਮਿੰਟ ਜੀ।